akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਅਮਨਪ੍ਰੀਤ ਕੌਰ। ਅੱਜ ਦੀ ਕੜੀ 'ਚ ਤੁਸੀਂ ਸੁਣੋਗੇ ਸੂਬਾ ਸਰਕਾਰ ਦੀ ਪਹਿਲਕਦਮੀ, ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਹੋ ਰਹੇ ਸੁਧਾਰ, ਵਿਸ਼ਵ ਟੀਕਾਕਰਨ ਹਫ਼ਤੇ ਤਹਿਤ ਹੋ ਰਹੀਆਂ ਗਤੀਵਿਧੀਆਂ ਅਤੇ ਕੌਮਾਂਤਰੀ ਮਜ਼ਦੂਰ ਦਿਵਸ ਮੌਕੇ ਸਰਕਾਰ ਵੱਲੋਂ ਕਾਮਿਆਂ ਦੀ ਭਲਾਈ ਲਈ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਜਾਣਕਾਰੀ। ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਰਾਹੀਂ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ ਤਾਂ ਜੋ ਵਿਦਿਆਰਥੀਆਂ ਨੂੰ ਬਿਹਤਰ ਸਿੱਖਿਆ ਪ੍ਰਦਾਨ ਕੀਤੀ ਜਾ ਸਕੇ। ਇਸ ਮੁਹਿੰਮ ਤਹਿਤ ਵਿਦਿਆਰਥੀਆਂ ਨੂੰ ਸਰਕਾਰੀ ਸਕੂਲਾਂ ਵਿੱਚ ਮਿਆਰੀ ਸਿੱਖਿਆ ਦੇ ਨਾਲ-ਨਾਲ ਬਿਹਤਰ ਬੁਨਿਆਦੀ ਢਾਂਚਾ ਵੀ ਮੁਹੱਈਆ ਕਰਵਾਇਆ ਜਾ ਰਿਹਾ ਹੈ। ਤਕਰੀਬਨ ਰੋਜ਼ਾਨਾ ਹੀ ਵੱਖ-ਵੱਖ ਸਕੂਲਾਂ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਤੇ ਕਈ ਥਾਈਂ ਇਹਨਾਂ ਦੀ ਸ਼ੁਰੂਆਤ ਹੋ ਰਹੀ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਗਾਈਡੈਂਸ ਕਾਉਂਸਲਰ ਪਰਮਿੰਦਰ ਸਿੰਘ ਨੇ ਇਸ ਬਾਰੇ ਵਧੇਰੇ ਜਾਣਕਾਰੀ ਦਿੰਦਿਆਂ ਕਿਹਾ।
ਸਮੁੱਚੇ ਅਧਿਆਪਕ ਵਰਗ ਨੂੰ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਲਈ ਸਰਕਾਰ ਦੁਆਰਾ ਸਿੱਖਿਆ ਕ੍ਰਾਂਤੀ ਅਧੀਨ ਜੋ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ, ਜੋ ਵਿਦਿਆਰਥੀਆਂ ਦੀ ਸਿੱਖਿਆ ਦੇ ਵਿੱਚ ਨਿਵੇਕਲੀ ਇੱਕ ਤਬਦੀਲੀ ਲਿਆਂਦੀ ਜਾ ਰਹੀ ਹੈ, ਉਸ ਵਿੱਚ ਸਾਰਿਆਂ ਨੂੰ ਸਹਿਯੋਗ ਕਰਦਿਆਂ ਸਰਕਾਰ ਦੀ ਇਸ ਸਿੱਖਿਆ ਕ੍ਰਾਂਤੀ ਮੁਹਿੰਮ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਉਣ ਦੀ ਲੋੜ ਆ, ਤਾਂ ਜੋ ਵਿਦਿਆਰਥੀ ਆਪਣੇ ਭਵਿੱਖ ਦੇ ਸੁਪਨਿਆਂ ਨੂੰ ਸਾਕਾਰ ਕਰ ਸਕਣ।
ਆਓ ਸੁਣਦੇ ਹਾਂ ਵੱਖ-ਵੱਖ ਅਧਿਆਪਕਾਂ ਵੱਲੋਂ ਸਕੂਲਾਂ ਦੀ ਬਦਲ ਰਹੀ ਨੁਹਾਰ ਬਾਰੇ ਉਹਨਾਂ ਦੇ ਵਿਚਾਰ।
ਜਸਬੀਰ ਸਿੰਘ ਜੱਸੀ, ਜ਼ਿਲ੍ਹਾ ਗਾਈਡੈਂਸ ਕੌਂਸਲਰ। ਵਿਦਿਆਰਥੀਆਂ ਦੀਆਂ ਲੋੜਾਂ ਨੂੰ ਦੇਖਦੇ ਹੋਏ ਸਕੂਲਾਂ ਵਿੱਚ ਵੱਡੇ ਪੱਧਰ ਤੇ ਜਿੱਥੇ ਇਨਫਰਾਸਟ੍ਰਕਚਰ ਮੁਹੱਈਆ ਕਰਾਇਆ ਜਾ ਰਿਹਾ, ਉੱਥੇ ਵਿਦਿਆਰਥੀਆਂ ਨੂੰ ਅਜੋਕੇ ਡਿਜੀਟਲ ਦੌਰ ਵਿੱਚ ਵਿਚਰਨ ਲਈ ਸਮਾਰਟ ਕਲਾਸਰੂਮ ਬਣਾ ਕੇ ਉਹਨਾਂ ਦੇ ਪੱਧਰ ਨੂੰ ਉੱਚਾ ਚੱਕਣ ਵਾਸਤੇ ਬਹੁਤ ਹੀ ਸ਼ਾਨਦਾਰ ਉਪਰਾਲੇ ਕੀਤੇ ਜਾ ਰਹੇ ਹਨ। ਮੈਂ ਪੰਜਾਬ ਸਰਕਾਰ ਦੇ ਇਹਨਾਂ ਉਪਰਾਲਿਆਂ ਦੀ ਸ਼ਲਾਘਾ ਕਰਦਾ ਹਾਂ।
ਮੇਰਾ ਨਾਂ ਅੰਜਨਾ ਹੈ, ਗਵਰਨਮੈਂਟ ਮਿਡਲ ਸਕੂਲ ਰਾਜਪੁਰ ਕਲਾਂ ਵਿੱਚ ਐਜ਼ ਅ ਇੰਚਾਰਜ ਕੰਮ ਕਰ ਰਹੀ ਹਾਂ। ਤੇ ਦਿਨੇ ਹੀ ਸਾਡੇ ਸਕੂਲ ਵਿੱਚ ਐਮਐਲਏ ਸਾਹਿਬ ਆਏ ਸੀਗੇ। ਉਹਨਾਂ ਨੇ ਸਾਡੀ ਜਿਹੜੀ ਚਾਰ ਦੀਵਾਰੀ ਸੀ, ਦੋ ਹਜ਼ਾਰ ਤੇਈ ਵਿੱਚ ਜਦੋਂ ਬਾੜ ਆਈ, ਫਲੱਡ ਆਏ ਸੀ, ਉਸ ਵੇਲੇ ਸਾਡੀ ਚਾਰ ਦੀਵਾਰੀ ਡਿੱਗ ਪਈ ਸੀਗੀ। ਪਿਛਲੇ ਸਾਲ ਦੋ ਹਜ਼ਾਰ ਚੌਵੀ ਵਿੱਚ ਡਿੱਗੀ ਹੋਈ ਚਾਰ ਦੀਵਾਰੀ ਬਣਾਉਣ ਦੀ ਗ੍ਰਾਂਟ ਮਿਲੀ। ਤੇ ਸਿੱਖਿਆ ਕ੍ਰਾਂਤੀ ਦੀ ਵਜ੍ਹਾ ਨਾਲ ਬੱਚਿਆਂ ਨੂੰ ਇਦਾਂ ਦਾ ਪਲੇਟਫਾਰਮ ਮਿਲ ਰਿਹਾ ਹੈ, ਸਟੇਜ ਤੇ ਜਾ ਕੇ ਸਪੀਚ ਦੇ ਰਹੇ ਨੇ, ਉਹ ਆਪਣੀ ਡਾਂਸ ਆਈਟਮ ਪਰਫਾਰਮ ਕਰ ਰਹੇ ਨੇ, ਉਹ ਮੀਡੀਆ ਦੇ ਨਾਲ ਮਿਲ ਰਹੇ ਨੇ ਔਰ ਉਹ ਮਤਲਬ ਜਿੱਦਾਂ ਐਮਐਲਏ ਸਾਹਿਬ ਹੋ ਗਏ, ਇਦਾਂ ਦੇ ਲੋਕਾਂ ਦੇ ਨਾਲ ਉਹਨਾਂ ਨੂੰ।
ਸਕੂਲ ਇੰਚਾਰਜ ਸਰਕਾਰੀ ਮਿਡਲ ਸਕੂਲ ਦੁਗਰੀ ਕੋਟਲੀ, ਤੇ ਸਾਡੇ ਸਕੂਲ ਲਈ ਵੀ ਉਹਨਾਂ ਨੇ ਸਿੱਖਿਆ ਕ੍ਰਾਂਤੀ ਵਧਦੇ ਪੰਜਾਬ ਵੱਲ ਪੰਦਰਾਂ ਲੱਖ ਦੋ ਹਜ਼ਾਰ ਦੀ ਗ੍ਰਾਂਟ ਜਾਰੀ ਕੀਤੀ ਸੀ, ਜਿਸ ਦੇ ਵਿੱਚ ਅਸੀਂ ਦੋ ਸਕੂਲ ਲਈ ਵਧੀਆ ਐਡੀਸ਼ਨਲ ਕਲਾਸਰੂਮ ਬਣਾਏ ਆ ਤੇ ਉਹ ਕਲਾਸਰੂਮ ਪੂਰੇ ਆਪਾਂ ਡਿਜੀਟਲ ਬਣਾਏ ਆ, ਪ੍ਰੋਜੈਕਟਰਸ ਲੱਗੇ ਆ ਤੇ ਵਧੀਆ ਫਰਨੀਚਰ ਅਸੀਂ ਪ੍ਰੋਵਾਈਡ ਕਰਕੇ ਦਿੱਤਾ ਹੈ। ਤੇ ਬਾਕੀ ਸਾਡੇ ਜਿਹੜੇ ਬੱਚੇ ਆ ਤੇ ਉਹ ਵੀ ਪੂਰੀ ਮਿਹਨਤ ਕਰਦੇ ਆ ਤੇ ਸਾਡੇ ਸਟਾਫ ਵੱਲੋਂ ਵੀ ਸਕੂਲ ਵਿੱਚ ਬੱਚਿਆਂ ਨੂੰ ਪੂਰੀ ਮਿਹਨਤ ਕਰਾਈ ਜਾਂਦੀ ਹੈ ਤੇ ਵਧੀਆ ਨਤੀਜੇ ਪਾਏ ਜਾਂਦੇ ਹਨ।
ਸੁਨੀਤਾ ਦੇਵੀ, ਸਰਕਾਰੀ ਪ੍ਰਾਇਮਰੀ ਸਕੂਲ ਜੀਵਨਵਾਲ ਵਿੱਚ ਆਪਣੀ ਸੇਵਾ ਨਿਭਾ ਰਹੀ ਹਾਂ। ਸਕੂਲਾਂ ਵਿੱਚ ਵਧੀਆ ਬਾਥਰੂਮ, ਵਧੀਆ ਕਮਰੇ, ਬਿਲਡਿੰਗਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ, ਜਿਸ ਵਿੱਚ ਬੱਚਿਆਂ ਦੇ ਬੈਠਣ ਲਈ ਵਧੀਆ ਡੈਸਕ, ਫਰਨੀਚਰ ਅਤੇ ਪਾਣੀ ਬਿਜਲੀ ਦਾ ਬਹੁਤ ਵਧੀਆ ਪ੍ਰਬੰਧ ਹੈ। ਹਰ ਸਕੂਲ ਵਿੱਚ ਪ੍ਰੋਜੈਕਟਰ ਦਿੱਤੇ ਹਨ, ਜੋ ਕਿ ਪ੍ਰਾਈਵੇਟ ਸਕੂਲਾਂ ਵਿੱਚ ਵੀ ਦੇਖਣ ਨੂੰ ਨਹੀਂ ਮਿਲਦੇ। ਹਰ ਸਕੂਲ ਵਿੱਚ ਕੰਪਿਊਟਰ ਹਨ। ਬੱਚੇ ਬਹੁਤ ਵਧੀਆ ਤਰੀਕੇ ਨਾਲ ਸਿੱਖ ਰਹੇ ਹਨ। ਜਿਹੜਾ ਸਰਕਾਰ ਨੇ ਮਟੀਰੀਅਲ ਦਿੱਤਾ ਹੈ, ਉਹ ਪ੍ਰੈਕਟੀਕਲ ਬੱਚੇ ਜਦੋਂ ਕਰਦੇ ਨੇ, ਉਹਨਾਂ ਦੇ ਬਹੁਤ ਹੀ ਵਧੀਆ ਨਤੀਜੇ ਵੇਖਣ ਨੂੰ ਮਿਲਦੇ ਹਨ।
ਵਿਜੇਪਾਲ ਐਸ ਐਸ ਮਾਸਟਰ, ਸਰਕਾਰੀ ਹਾਈ ਸਕੂਲ ਬਾਂਡੀਵਾਲਾ। ਵਾਸਤਵ ਵਿੱਚ ਸਾਡੇ ਸਰਹੱਦੀ ਪਿੰਡਾਂ ਦੇ ਸਕੂਲਾਂ ਵਿੱਚ ਇਨਫਰਾਸਟ੍ਰਕਚਰ ਦੀ ਕਾਫੀ ਤਰ੍ਹਾਂ ਦੀ ਪ੍ਰੋਬਲਮ ਸੀ। ਇੰਟਰੈਕਟਿਵ ਪੈਨਲ ਹੈ ਸਕੂਲਾਂ ਦੇ ਵਿੱਚ, ਕਲਾਸਰੂਮਜ਼ ਹੈ, ਲਾਇਬ੍ਰੇਰੀ ਹੈ, ਵਾਸ਼ਰੂਮ ਹੈ ਜਾਂ ਆਫਿਸ ਦਾ ਰਿਨੋਵੇਟ ਹੈ। ਇਹ ਸਰਕਾਰ ਦੇ ਦੁਆਰਾ ਬਹੁਤ ਵਧੀਆ ਤਰੀਕੇ ਦੇ ਨਾਲ ਸਕੂਲਾਂ ਦੇ ਵਿੱਚ ਕਰਵਾਇਆ ਗਿਆ ਹੈ।
ਰਜਿੰਦਰ ਸਿੰਘ ਸੈਣੀ, ਸਰਕਾਰੀ ਐਲੀਮੈਂਟਰੀ ਸਕੂਲ ਲੱਖਣ ਖੁਰਦ ਵਿਖੇ ਅਧਿਆਪਕ ਦੇ ਤੌਰ 'ਤੇ ਪੜ੍ਹਾ ਰਿਹਾ ਹਾਂ। ਸਾਡੇ ਸਕੂਲ ਵਿੱਚ ਦੋ ਸੌ ਬੱਤੀ ਮੀਟਰ ਚਾਰ ਦੀਵਾਰੀ ਦਾ ਕੰਮ ਕਰਵਾਇਆ ਗਿਆ, ਜਿਸ ਦੀ ਲਾਗਤ ਲਗਭਗ ਗਿਆਰਾਂ ਲੱਖ ਸੱਠ ਹਜ਼ਾਰ ਰੁਪਏ ਆਈ, ਜਿਸ ਨਾਲ ਸਕੂਲ ਦੀ ਨੁਹਾਰ ਬਦਲੀ ਹੈ ਅਤੇ ਸਾਡੇ ਸਕੂਲ ਵਿੱਚ ਇੱਕ ਸਮਾਰਟ ਕਲਾਸਰੂਮ ਵੀ ਬਣਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਦੁਆਰਾ ਸੋਲਰ ਸਿਸਟਮ ਦਾ ਕੰਮ ਵੀ ਕਰਵਾਇਆ ਜਾ ਰਿਹਾ ਹੈ, ਜਿਸ ਨਾਲ ਬਿਜਲੀ ਬਿਲਕੁਲ ਫ੍ਰੀ ਹੋ ਜਾਵੇਗੀ ਅਤੇ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਜੈਕਟ ਸਕੂਲ ਵਿੱਚ ਆਉਣ ਵਾਲੇ ਸਮੇਂ 'ਚ ਚਲਾਏ ਜਾਣੇ ਹਨ, ਜਿਸ ਨਾਲ ਸਕੂਲ ਨੂੰ ਸਮਾਰਟ ਬਣਾਇਆ ਜਾ ਸਕੇ।
ਆਮ ਲੋਕ ਵੀ ਸਿੱਖਿਆ ਕ੍ਰਾਂਤੀ ਤਹਿਤ ਹੋ ਰਹੀਆਂ ਉਸਾਰੂ ਤਬਦੀਲੀਆਂ ਤੋਂ ਸੰਤੁਸ਼ਟ ਨੇ।
ਮਾਧਵ ਮੁਰਾਰੀ ਫਰੀਦਕੋਟ ਤੋਂ। ਬਹੁਤ ਹੀ ਵੱਡੀ ਰਾਸ਼ੀ ਦੇ ਵਿੱਚ ਗ੍ਰਾਂਟਾਂ ਭੇਜੀਆਂ ਜਾ ਰਹੀਆਂ ਹਨ ਅਤੇ ਸਕੂਲਾਂ ਦੇ ਵਿੱਚ ਢਾਂਚਿਆਂ ਨੂੰ ਖੜ੍ਹਾ ਕੀਤਾ ਜਾ ਰਿਹਾ ਹੈ। ਕਿਸੇ ਸਕੂਲ ਦੇ ਵਿੱਚ ਕਮਰੇ ਬਣ ਰਹੇ ਹਨ, ਕਿਤੇ ਲਾਇਬ੍ਰੇਰੀ ਬਣ ਰਹੀ ਹੈ, ਕਿਤੇ ਐਲ ਈ ਡੀ ਪੈਨਲ ਭੇਜੇ ਜਾ ਰਹੇ ਹਨ। ਨਾਲ ਹੀ ਸਿੱਖਿਆ ਸੁਧਾਰ ਕਰਕੇ ਸਿੱਖਿਆ ਦੀ ਗੁਣਵੱਤਾ ਨੂੰ ਵੀ ਵਧਾਇਆ ਜਾ ਰਿਹਾ ਹੈ। ਆਓ ਆਪਾਂ ਰਲ ਕੇ ਸਰਕਾਰ ਦੇ ਇਹਨਾਂ ਕਦਮਾਂ ਦੀ ਪ੍ਰਸ਼ੰਸਾ ਕਰੀਏ ਤਾਂ ਜੋ ਸਰਕਾਰ ਅਜਿਹੇ ਕੰਮ ਕਰਦੀ ਰਹੇ।
ਦੇਸ਼ ਭਰ ਵਿੱਚ ਚੌਵੀ ਤੋਂ ਤੀਹ ਅਪ੍ਰੈਲ ਤੱਕ ਵਿਸ਼ਵ ਟੀਕਾਕਰਨ ਹਫ਼ਤਾ ਮਨਾਇਆ ਗਿਆ। ਹਰ ਸਾਲ ਇਹ ਹਫ਼ਤਾ ਟੀਕਾਕਰਨ ਦੀ ਮਹੱਤਤਾ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਮਨਾਇਆ ਜਾਂਦਾ ਹੈ, ਜਿਸ ਦਾ ਉਦੇਸ਼ ਟੀਕਾਕਰਨ ਦੀ ਜੀਵਨ ਰੱਖਿਅਕ ਤਾਕਤ ਦੀ ਅਹਿਮੀਅਤ ਨੂੰ ਉਤਸ਼ਾਹਿਤ ਕਰਨਾ ਹੈ। ਸੂਬਾ ਸਰਕਾਰ ਬੱਚਿਆਂ ਦੀਆਂ ਬਿਮਾਰੀਆਂ ਤੋਂ ਲੜਨ ਦੀ ਤਾਕਤ ਵਧਾਉਣ ਲਈ ਵਚਨਬੱਧ ਹੈ, ਜਿਸ ਤਹਿਤ ਸੂਬੇ ਭਰ ਵਿੱਚ ਟੀਕਾਕਰਨ ਕੈਂਪ ਲਗਾਏ ਗਏ ਅਤੇ ਟੀਕਾਕਰਨ ਸੰਬੰਧੀ ਜਾਣਕਾਰੀ ਤੇ ਹੋਰ ਮਦਦ ਮੁਹੱਈਆ ਕਰਵਾਉਂਦਿਆਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ।
ਮੈਂ ਡਾਕਟਰ ਗਿਰੀਸ਼ ਡੋਗਰਾ, ਜ਼ਿਲ੍ਹਾ ਟੀਕਾਕਰਨ ਅਫਸਰ, ਜ਼ਿਲ੍ਹਾ ਐਸਏਐਸ ਨਗਰ ਮੋਹਾਲੀ ਤੋਂ ਬੋਲ ਰਿਹਾ ਹਾਂ। ਬਚੇ ਹੋਏ ਬੱਚੇ, ਜਿਹਨੂੰ ਆਪਾਂ ਲੈਫਟ ਆਊਟ ਡ੍ਰੌਪ ਆਊਟ ਕਹਿੰਦੇ ਹੈ, ਜੋ ਸ਼ੁਰੂ ਹੀ ਨਹੀਂ ਕਰ ਸਕੇ ਟੀਕਾ ਲਗਵਾਉਣਾ, ਟੀਕੇ ਲਗਵਾਉਣੇ ਸ਼ੁਰੂ ਕਰਕੇ ਵਿੱਚੇ ਰੁਕ ਗਏ, ਉਹ ਸਾਡਾ ਮਕਸਦ ਇਸ ਹਫ਼ਤੇ 'ਚ ਉਹ ਬੱਚਿਆਂ ਨੂੰ ਆਇਡੈਂਟੀਫਾਈ ਕਰਨਾ ਤੇ ਉਹਨਾਂ ਨੂੰ ਟੀਕਾ ਲਗਵਾਉਣਾ, ਤਾਂ ਕਿ ਜਿਹੜੀ ਬਾਰਾਂ ਬਿਮਾਰੀਆਂ ਤੋਂ ਅਸੀਂ ਟੀਕਾਕਰਨ ਨਾਲ ਬਚਾ ਰਹੇ ਹਾਂ, ਉਹ ਸਾਰੇ ਬੱਚਿਆਂ ਨੂੰ ਅਸੀਂ ਜ਼ੀਰੋ ਤੋਂ ਪੰਜ ਸਾਲ ਦੇ ਬੱਚਿਆਂ ਨੂੰ ਬਣਾ ਸਕੀਏ। ਪੈਦਾਇਸ਼ ਤੋਂ ਲਈਏ ਤੇ ਅਸੀਂ ਪੈਦਾ ਹੁੰਦੇ ਹੀ ਜਿਹੜੇ ਬੱਚਿਆਂ ਨੂੰ ਲਗਾਉਂਦੇ ਹਾਂ, ਹੈਪੇਟਾਈਟਸ ਬੀ, ਓ ਪੀ ਵੀ ਯਾਨੀ ਪੋਲੀਓ ਤੋਂ ਬਚਾਉਣ ਵਾਸਤੇ ਅਤੇ ਜਿਹੜਾ ਹੈਗਾ ਟੀ ਬੀ ਤੋਂ ਬਚਾਉਣ ਵਾਸਤੇ ਬੀ ਸੀ ਜੀ ਦਾ ਟੀਕਾ, ਇਹ ਪੈਦਾਇਸ਼ ਪੈਦਾ ਹੁੰਦੇ ਹੀ ਲਗਾ ਦਿੰਦੇ ਹੈ।
ਮੈਂ Balwinder Singh, health supervisor, sub centre Pipli, P S C Jand Sahib. ਟੀਕਾਕਰਨ ਜੋ ਸਾਡੇ ਸਪੈਸ਼ਲ ਕੈਂਪ ਟੀਕਾਕਰਨ ਦੇ ਹਫ਼ਤੇ ਦੇ ਵਿੱਚ ਬੁੱਧਵਾਰ ਸਬ ਸੈਂਟਰਾਂ ਦੇ ਟੀਕੇਕਰਨ ਹੁੰਦੇ ਆ। ਗਰਭਵਤੀ ਤੋਂ ਲੈ ਕੇ ਇੱਕ ਸਾਲ ਦੇ ਬੱਚਿਆਂ ਤਾਈਂ ਸਾਰੇ ਟੀਕੇ ਲਾਈ ਜਾਂਦੇ ਆ। ਗਰਭਵਤੀ ਔਰਤ ਦੇ ਰਜਿਸਟ੍ਰੇਸ਼ਨ ਬਾਅਦ ਟੀ ਟੀ ਦੇ ਦੋ ਟੀਕੇ, ਫਿਰ ਉਸ ਤੋਂ ਬਾਅਦ ਬੱਚਾ ਹੋਣ ਤੋਂ ਬਾਅਦ ਤੁਰੰਤ ਹੈਪੇਟਾਈਟਸ ਤੇ ਪੋਲੀਓ ਬੂੰਦਾਂ, ਫਿਰ ਬੀ ਸੀ ਦਾ ਟੀਕਾ। ਉਹਦੇ ਟੀਕਾਕਰਨ ਤੋਂ ਕੋਈ ਵਾਂਝਾ ਬੱਚਾ ਨਹੀਂ ਰਹਿਣ ਦਿੱਤਾ ਜਾਂਦਾ।
ਮੈਂ Monika, M P H W female, posting civil hospital Kotkapura. ਮੈਂ ਆਪ ਜੀ ਨੂੰ ਟੀਕਾਕਰਨ ਜੋ ਕਿ ਸਿਵਲ ਹਸਪਤਾਲਾਂ ਵਿੱਚ ਜਾਂ ਸਰਕਾਰੀ ਡਿਸਪੈਂਸਰੀਆਂ ਵਿੱਚ ਬੁੱਧਵਾਰ ਨੂੰ ਫ੍ਰੀ ਕੀਤਾ ਜਾਂਦਾ ਹੈ। ਇਹ ਬੱਚਿਆਂ ਨੂੰ ਆਉਣ ਵਾਲੀ ਜ਼ਿੰਦਗੀ ਵਿੱਚ ਸੱਤ ਮਾਰੂ ਬਿਮਾਰੀਆਂ ਤੋਂ ਬਚਾਉਂਦਾ ਹੈ। ਇਹ ਬੱਚਿਆਂ ਨੂੰ ਹੋਣ ਵਾਲੇ ਡਿਪਥੀਰੀਆ, ਟੈਟਨਸ, ਪਰਟਿਊਟਸ, ਕਾਲੀ ਖਾਂਸੀ, ਗਲਘੋਟੂ ਜਿਹਨੂੰ ਆਪਾਂ ਕਹਿੰਦੇ ਆ, ਕਾਲਾ ਪੀਲੀਆ, ਇਹਨਾਂ ਆਉਣ ਵਾਲੀਆਂ ਬਿਮਾਰੀਆਂ ਤੋਂ, ਦਿਮਾਗੀ ਰੇਸ਼ੇ, ਨਮੂਨੀਆ ਆਦਿ ਤੋਂ ਬਚਾਉਂਦਾ ਹੈ।
ਅੱਜ ਦੁਨੀਆ ਭਰ ਵਿੱਚ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ। ਇਹ ਦਿਨ ਕਾਮਿਆਂ ਦੇ ਯੋਗਦਾਨ ਦਾ ਸਨਮਾਨ ਕਰਨ ਅਤੇ ਉਹਨਾਂ ਦੇ ਅਧਿਕਾਰਾਂ ਨੂੰ ਉਤਸ਼ਾਹਿਤ ਕਰਨ ਲਈ ਮਨਾਇਆ ਜਾਂਦਾ ਹੈ। ਇਹ ਦਿਨ ਦੁਨੀਆ ਭਰ ਵਿੱਚ ਆਰਥਿਕ ਅਤੇ ਸਮਾਜਿਕ ਅਧਿਕਾਰਾਂ ਨੂੰ ਸੁਰੱਖਿਅਤ ਕਰਨ ਵਿੱਚ ਮਜ਼ਦੂਰਾਂ ਦੀਆਂ ਕੁਰਬਾਨੀਆਂ ਨੂੰ ਸ਼ਰਧਾਂਜਲੀ ਵਜੋਂ ਵੀ ਹੈ। ਇਸ ਦਿਨ ਨੂੰ ਮਈ ਦਿਵਸ ਵਜੋਂ ਵੀ ਜਾਣਿਆ ਜਾਂਦਾ ਹੈ। ਪੰਜਾਬ ਦੇ ਲੇਬਰ ਕਮਿਸ਼ਨਰ ਰਾਜੀਵ ਗੁਪਤਾ ਨੇ ਕਾਮਿਆਂ ਨੂੰ ਦਿੱਤੀਆਂ ਜਾਂਦੀਆਂ ਸਰਕਾਰੀ ਸਹੂਲਤਾਂ ਬਾਰੇ ਜਾਣਕਾਰੀ ਦਿੰਦਿਆਂ ਕਿਹਾ।
ਸਾਡੇ ਦੋ ਬੋਰਡ ਹੈਗੇ ਹੈ, B O C W board ਹੈ, ਉਹਦੇ 'ਚ ਕੰਸਟਰਕਸ਼ਨ ਨਾਲ ਜੁੜੇ ਸਾਡੇ ਕਿਰਤੀ ਹੈ, ਉਹਨਾਂ ਦੀ ਭਲਾਈ ਦਾ ਕੰਮ ਹੋ ਰਿਹਾ ਹੈ, ਤੇ ਜਿਹੜੇ ਪੰਜਾਬ ਵੈਲਫੇਅਰ ਬੋਰਡ ਹੈ, ਉਹਦੇ 'ਚ ਜਿਹੜੇ ਆਰਗੇਨਾਈਜ਼ ਸੈਕਟਰ ਜਿਵੇਂ ਫੈਕਟਰੀ ਇੰਡਸਟਰੀ 'ਚ ਕੰਮ ਕਰਦੇ ਸਾਡੇ ਕਿਰਤੀ ਹੈ, ਉਹਨਾਂ ਦੀ ਭਲਾਈ ਦਾ ਕੰਮ ਹੋ ਰਿਹਾ। ਇਹਨਾਂ ਦੇ ਬੱਚਿਆਂ ਲਈ ਸਟਾਈਫੰਡ, ਸ਼ਗਨ ਸਕੀਮ, ਇਹਨਾਂ ਦੇ ਜੇ ਕੋਈ ਘਰ ਲੜਕੀ ਪੈਦਾ ਹੋਏ ਤਾਂ ਇਹਦੇ 'ਚ ਬਾਲੜੀ ਤੋਹਫਾ ਸਕੀਮ, ਫਿਰ ਇਹਨਾਂ ਦੇ ਲਈ ਕੋਈ ਇਲਾਜ ਕਰਾਉਣਾ ਹੋਏ ਤਾਂ ਪੰਜ ਲੱਖ ਤੱਕ ਆਯੁਸ਼ਮਾਨ ਭਾਰਤ ਸਕੀਮ ਦੇ ਅੰਦਰ ਇਹਨਾਂ ਦਾ ਪਰਿਵਾਰ ਤੇ ਇਹਨਾਂ ਦੀ ਕੋਈ ਵੀ ਇਲਾਜ ਕੀਤਾ ਜਾਂਦਾ ਹੈ। ਫਿਰ ਖੁਦਾ ਨਾ ਖਾਸਤਾ ਸਾਡੇ ਕਿਸੇ ਕਿਰਤੀ ਵੀਰ ਦੀ ਮੌਤ ਹੋ ਜਾਂਦੀ ਹੈ ਤਾਂ ਉਹਦੇ 'ਚ ਐਕਸ ਗ੍ਰੇਸ਼ੀਆ ਵੀ ਇਹਨਾਂ ਨੂੰ ਦਿੱਤਾ ਜਾਂਦਾ ਹੈ, ਅਤੇ ਸਾਡੇ ਕਿਰਤੀ ਵੀਰਾਂ ਦੀ ਜੇ ਕੋਈ ਵੀ ਕਿਸੇ ਦੁਰਘਟਨਾ ਕਾਰਨ ਕੋਈ ਡਿਸੇਬਿਲਿਟੀ ਆ ਜਾਂਦੀ ਹੈ ਤਾਂ ਉਹ ਡਿਸੇਬਿਲਿਟੀ 'ਚ ਵੀ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਭਲਾਈ ਦੀ ਸਕੀਮ ਦੇ ਅੰਦਰ ਪੈਸੇ ਦਿੱਤੇ ਜਾਂਦੇ ਹਨ।
ਫਰੀਦਕੋਟ ਦੇ ਸਾਬਕਾ ਲੇਬਰ ਇੰਸਪੈਕਟਰ ਰਾਜੀਵ ਸੋਢੀ ਨੇ ਵੀ ਕਾਮਿਆਂ ਲਈ ਲਾਹੇਵੰਦ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਕਿਹਾ।
ਕਿਸੇ ਵੀ ਫੈਕਟਰੀ, ਅਦਾਰੇ, ਦੁਕਾਨ ਜਿਸ ਵਿੱਚ ਦਸ ਜਾਂ ਦਸ ਤੋਂ ਵਧੇਰੇ ਕਿਰਤੀ ਕੰਮ ਕਰਦੇ ਹੋਣ ਅਤੇ ਉਸਾਰੀ ਦਾ ਕੰਮ ਕਰਨ ਵਾਲਾ ਹਰੇਕ ਕਿਰਤੀ, ਰਾਜ ਮਿਸਤਰੀ, ਕਾਰਪੈਂਟਰ, ਇਲੈਕਟ੍ਰੀਸ਼ਨ, ਪੱਥਰ ਲਗਾਉਣ ਵਾਲੇ, ਪੀਓਪੀ, ਰਗੜਾਈ ਵਾਲੇ ਕਿਰਤੀ ਜਿਨ੍ਹਾਂ ਨੇ ਪਿਛਲੇ ਬਾਰਾਂ ਮਹੀਨਿਆਂ ਵਿੱਚ ਨੱਬੇ ਦਿਨ ਕਿਤੇ ਵੀ ਕੰਮ ਕੀਤਾ ਹੋਵੇ, ਕਿਸੇ ਵੀ ਨਜ਼ਦੀਕੀ ਸੇਵਾ ਕੇਂਦਰ, ਕਿਰਤ ਇੰਸਪੈਕਟਰ ਦੇ ਦਫ਼ਤਰ ਜਾਂ ਪੰਜਾਬ ਸਰਕਾਰ ਦੀ ਉਸਾਰੀ ਕਿਰਤੀ ਸਹਾਇਕ ਐਪ ਡਾਊਨਲੋਡ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਸਕੀਮਾਂ ਦਾ ਲਾਭ ਉਠਾ ਸਕਦੇ ਹਨ। ਇਹਨਾਂ ਕਿਰਤੀਆਂ ਲਈ ਜਨਮ ਤੋਂ ਲੈ ਕੇ ਅੰਤਮ ਸਮੇਂ ਤੱਕ ਦੀਆਂ ਖਰਚੇ ਲਈ ਸਕੀਮਾਂ ਬਣਾਈਆਂ ਗਈਆਂ ਹਨ, ਜਿਵੇਂ ਪ੍ਰਸੂਤਾ ਸਕੀਮ, ਬੱਚਿਆਂ ਦੀ ਪੜ੍ਹਾਈ ਲਈ ਪਹਿਲੀ ਕਲਾਸ ਤੋਂ ਲੈ ਕੇ ਉਚੇਰੀ ਕਲਾਸਾਂ ਤੱਕ ਵਜ਼ੀਫਾ ਸਕੀਮ, ਲੜਕੀਆਂ ਦੀ ਸ਼ਾਦੀ ਲਈ ਸਕੀਮ, ਪਰਿਵਾਰਕ ਮੈਂਬਰਾਂ ਦੀ ਬਿਮਾਰੀ ਦੇ ਇਲਾਜ ਲਈ ਆਯੁਸ਼ਮਾਨ ਸਕੀਮ ਅਧੀਨ ਪੰਜ ਲੱਖ ਦਾ ਇਲਾਜ, ਦੁਰਘਟਨਾ ਹੋਣ ਦੀ ਸੂਰਤ ਵਿੱਚ ਚਾਰ ਲੱਖ ਰੁਪਏ, ਸਧਾਰਨ ਮੌਤ ਹੋਣ ਦੀ ਦੋ ਲੱਖ ਦੀ ਐਕਸਗ੍ਰੇਸ਼ੀਆ ਸਕੀਮ, ਕਿਸੇ ਕਿਰਤੀ ਜਾਂ ਪਰਿਵਾਰਕ ਮੈਂਬਰ ਦੀ ਮੌਤ ਹੋਣ ਤੇ ਅੰਤਮ ਰਸਮਾਂ ਪੂਰੀਆਂ ਕਰਨ ਲਈ ਵੀਹ ਹਜ਼ਾਰ ਰੁਪਏ, ਪਰਿਵਾਰਕ ਮੈਂਬਰਾਂ ਸਮੇਤ ਘੁੰਮਣ ਲਈ ਦੋ ਸਾਲ ਵਿੱਚ ਇੱਕ ਵਾਰ ਐਲ ਟੀ ਸੀ ਸਕੀਮ ਅਤੇ ਹੋਰ ਕਈ ਸਕੀਮਾਂ ਚਲਾਈਆਂ ਗਈਆਂ ਹਨ। ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਸਰਕਾਰੀ ਸਕੀਮਾਂ ਦਾ ਲਾਭ ਪ੍ਰਾਪਤ ਕਰਨ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਕਲਾ ਤੋਂ ਸੁਕੇਤ ਗੁਪਤਾ, ਮਾਨਸਾ ਤੋਂ ਜੋਗਿੰਦਰ ਮਾਨ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਠਠਈ ਅਤੇ ਪਠਾਨਕੋਟ ਤੋਂ ਰਜਨੀਸ਼ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਏ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।